ਸਿਰਾਂ ਪੈਰਾਂ ਵਾਲਾ ਬਣਾ ਰਹੇ ਨੇ ਬੱਚਿਆਂ ਦੇ ੁੱਲੇ ਲੱਗੇ ਹੋਏ ਜਿure ਨੂੰ ਮਹਾਸ਼ਾਹ ਜੀ ਨੇ ਲਵਾਇਆ ਸੀ ਬੜਾ ਸੋਹਣਾ ਪਾਰਕ ਹੈ ਸ਼ਹਿਰ ਦੇ ਵਿੱਚ ਕੋਈ ਪਾਰਕ ਸੀ ਜਿੱਥੇ ਸ਼ਾਮ ਨੂੰ ਬਹੁਤ ਬੱਚੇ ਆ ਜਾਂਦੇ ਜਿਾ ਕਿ ਗਰੀਬ ਲੋਕ ਰਹਿੰਦੇ ਨੇ ਲੋਕਾਂ ਦੇ ਘਰਾਂ 'ਚ ਸਾਹ ਨਹੀਂ ਆਉਂਦਾ ਨਿਕਲੇ ਨਿਕਲੇ ਘਰ ਨੇ ਆਹਲਾ ਸ਼ਾਮ ਇਹ ਕੋਲੇ ਪੱਟ ਕੇ ਇੱਥੇ ਆ ਬਣਾ ਰਹੇ ਨੇ ਨਾ ਇਹਨਾਂ ਕੋਲੇ ਕੋਈ ਪਾਰਕਿੰਗ ਫੈਸਿਲਿਟੀ ਆ ਕੁਛ ਨਹੀਂ ਕਿਸੇ ਨੂੰ ਕਹਿੰਦੇ ਨੇ ਜੀ ਅਸੀਂ ਪਾਰਕਿੰਗ ਪੁਰ ਥੱਲੇ ਕਰਾਂਗੇ ਜੀ ਕਿਸੇ ਨੂੰ ਕਹਿੰਦੇ ਸਾਡੇ ਕੋਲ 10 ਰੁਪਏ ਹੈ ਪਰਚੀ ਵਾਲਾ 10 ਬਾਦ ਵਾਲਾ ਉਦੋਂ ਬਾਅਦ ਇੱਥੇ ਬਾਥਰੂਮ ਬਣੇ ਨੇ ਬਾਥਰੂਮਾਂ ਦੇ ਮੂਹਰੇ ਇਹਨਾਂ ਨੇ ਪਰਚੀ ਰਾਤੀ ਦੀ ਵੀ ਜਿਹੜਾ ਕੋਈ ਬਾਥਰੂਮ ਕਰਨ ਜਾਊ ਉਹਨੂੰ 10 ਰੁਪਏ ਪਰਚੀ ਇਹਨਾਂ ਨੇ ਇਹ ਆਪਣੀ ਨਿੱਜੀ ਪ੍ਰਾਪਰਟੀ ਬਣਾ ਲਈ ਇਹ ਲੁੱਟ ਕੇ ਖਾ ਰਹੇ ਨੇ ਇੱਥੇ ਅੰਦਰ ਲੇਡੀ ਬਾਥਰੂਮਾਂ ਲੇਡੀਜ਼ ਬਾਥਰੂਮਾਂ ਤੇ ਗੇਟ ਲਾ ਕੇ ਰੱਖਤਾ ਇਹਨਾਂ ਨੇ ਗੇਟ ਲਾ ਕੇ ਰੱਖਤਾ ਇੱਥੇ ਬਣੇ ਨੇ ਇਹ ਇਹ ਪਾਪ ਦਾ ਨਾਮ ਲਿਖਿਆ ਮੁਰੇ ਲਾਲਾ ਚਮਨ ਲਾਲ ਆਜ਼ਾਦ ਕਿਹੜਾ ਆਜ਼ਾਦੀ ਘੁਲਾਟੀ ਆ ਇਹ ਕਿੱਥੇ ਸ਼ੀਦੀ ਪਾਈ ਆ ਨੇ ਕਿਹੜੀ ਕਾਰਗਿਲ ਦੀ ਲੜਾਈ ਲੜਿਆ ਇਹ ਇਹਨਾਂ ਨੇ ਆਪਦੇ ਬੁੜੇ ਵਾਲੀ ਨਿੱਜੀ ਪ੍ਰਾਪਰਟੀ ਬਣਾ ਲਈ ਇਹ ਠੀਕ ਹੈ ਜੀ ਇਹ ਕਮੇਟੀ ਵੀ ਭੰਗ ਕੀਤੀ ਜਾਵੇ ਜਿਹੜੀ ਇਹ ਕਮੇਟੀ ਆ ਭੰਗ ਕੀਤੀ ਜਾਵੇ ਕਰਕੇ ਇਹਨੂੰ ਅਧਿਕਾਰ ਐਸ.ਡੀ.ਐਮ ਸਾਹਿਬ ਨੂੰ ਅੰਦਰ ਦਿੱਤਾ ਜਾਵੇ ਤੇ ਇਹ ਇਹ ਪੱਕੇ ਤੌਰ ਤੇ ਬੰਦ ਕਰਕੇ ਇਹ ਕਮੇਟੀ ਮੈਂਬਰ ਬਦਲੇ ਜਾਣੇ ਚੋਰ ਨੇ ਸਾਰੇ ਇਕੱਠੇ ਕਰੇ ਹੋਏ ਹੈ ਹੈਪੀ ਜੀ ਇਹਨਾਂ ਦਾ ਕਹਿਣਾ ਹੈ ਵੀ ਇਹ ਜੀ ਪ੍ਰਾਪਰਟੀ ਆ ਵੀ ਸਾਡੇ ਨਾਮ ਦਾਗ ਦੀ ਆ ਵੀ ਸਾਡੇ ਕੋਲ ਇਹਨਾਂ ਨਾਲ ਕੋਈ ਰਿਸ਼ਤੇ ਨਹੀਂ ਆ ਕੀ ਚੱਲਦਾ ਇਹਦਾ ਬੱਸ ਕੀ ਕਰ ਰਹੇ ਨੇ ਇੱਕ ਇੱਕ ਸੁਣੋ ਸਰ ਆਰਾਮ ਬਾਗ ਦੀ ਪ੍ਰਾਪਰਟੀ ਆ ਆਰਾਮ ਬਾਗ ਦੀ ਪ੍ਰਾਪਰਟੀ ਕੀ ਦਾ ਸ਼ਹਿਰ ਦੀ ਪ੍ਰਾਪਰਟੀ ਆ ਆਪਣਾ ਵਕੀਲ ਦਾ ਬੁੜੇ ਦੀ ਪ੍ਰਾਪਰਟੀ ਆ ਆਰਾਮ ਬਾਗ ਦੀ ਪ੍ਰਾਪਰਟੀ ਆ ਜਿਹੜੀ ਸਾਰੇ ਸ਼ਹਿਰ ਦੀ ਪ੍ਰਾਪਰਟੀ ਆ ਸਾਰੇ ਸ਼ਹਿਰ ਦੇ ਸੰਸਕਾਰ ਹੁੰਦੇ ਇਹਨਾਂ ਨੇ ਇੱਥੋਂ ਤੱਕ ਵੀ ਕਹਿਤਾ ਕਿਸੇ ਬੰਦੇ ਨੂੰ ਕਹਿੰਦੇ ਜੇ ਕਿਸੇ ਨੂੰ ਆ ਮੱਲੇ ਵਾਲਿਆਂ ਨੂੰ ਜਾਂ ਕਿਸੇ ਪੱਗਾਂ ਵਾਲਿਆਂ ਨੂੰ ਸਿੱਖਾਂ ਨੂੰ ਇਤਰਾਜ ਆ ਵੀ ਇਹਨਾਂ ਦਾ ਸਮਸ਼ਾਨ ਘਾੜ ਦਾ ਧੂਰੀ ਪੈਂਦੇ ਉੱਥੇ ਕਰ ਲਿਓ ਸਾਡੇ ਲਾਲਿਆਂ ਦਾ ਇੱਥੋਂ ਤੱਕ ਵੀ ਕਹਦਾ ਇਹ ਧਾਰਮਣ ਵਾਲੇ ਪਾਸੇ ਵੀ ਜਾ ਰਹੇ ਨੇ ਸਿਰੇ ਦੇ ਚੋਰ ਨੇ ਇਹ ਇੱਥੇ ਹਿੰਦੂ ਮੁਸਲਮਾਨ ਸਿੱਖਾ ਸਾਈ ਕਰਨ ਦੀ ਲੋੜ ਨਹੀਂ ਹੈਗੀ ਉੱਥੇ ਪਤਾ ਨਹੀਂ ਕੀ ਕੀ ਗੱਜ ਹੋਊਗਾ ਚਲੋ ਜੀ ਆਪਾਂ ਗੱਲ ਇਹ ਕਰਦੇ ਐਸਐਚਓ ਸਾਹਿਬ ਆ ਗਏ ਨੇ ਬਾ ਠੀਕ ਆ ਫਿਰ ਜੇ ਇੱਥੇ ਪਾਰਕਿੰਗ ਕਰਨ ਤੇ ਰੋਡ ਬਲੌਕ ਹੋਊਗਾ ਇੱਥੇ ਤੱਕ ਆ ਜਾ ਕਰਨੇ ਆ ਤੇ 1000 ਬੰਦੇ ਦਾ ਇਕੱਠ ਹੈ ਨਾਲ ਉਹਦਾ ਬੈਨ ਨਹੀਂ ਟੁੱਟਣਾ ਚੌਂਕ ਤੱਕ ਹੋ ਜਾ ਕਰੂਗਾ ਜਿੱਥੋਂ ਲੈਡੀ ਦਾ ਲੰਘਣਾ ਔਖਾ ਹੋ ਜੀ ਜੀ ਪਾਰਕਿੰਗ ਦਾ ਪਹਿਲਾਂ ਹੀ ਟੁੱਟਦਾ ਇੱਥੇ ਗੁਰੂ ਆ ਬੈਨ ਨਹੀਂ ਸੁਖਾਰ ਸੁਣਾ ਇਹ ਆ ਜੀ ਅੱਜ ਸਾਡੇ ਐਸਐਚਓ ਸਾਹਿਬ ਆਏ ਕੇ ਖਤਰ ਵਾਲੇ ਜੇਕਰ ਉਹ ਸੱਦ ਵਾਰ ਰਹੇ ਨੇ ਵੀ ਕੰਮ ਅਸੀਂ ਰੁਕਤਾ ਜੇ ਉਹਨਾਂ ਨੇ ਕੰਮ ਦੁਬਾਰਾ ਜੋ ਪਹਿਲੇ ਮਤਲਬ ਕਿ ਉਸ ਤੇ ਫੈਂਸ ਗਲਤ ਆਇਆ ਸੀ ਤਾਂ ਅਲੀਗੇਸ਼ਨ ਅਗੇ ਸੀ ਕਿ ਰਾਮ ਬਾਗ ਕਮੇਟੀ ਦੇ ਉਹਦੇ ਪੱਖ ਸਿਬਾ ਤੁਸੀਂ ਕੀ ਕਹਿਣਾ ਚਾਹੋ ਸੋਹੀ ਸਾਹਿਬ ਨੇ ਕੋਈ ਬੰਦੇ ਨੇ ਅਲੀਗੇਸ਼ਨ ਲਾਇਆ ਮੈਂ ਜੀ ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦੱਸਣਾ ਚਾਹਣਾ ਹੈ ਕਿ 1962 ਦੇ ਵਿੱਚ ਰਾਮ ਬਾਗ ਨੇ 21 ਵਿਸਵੇ ਜਗਾ ਰਜਿਸਟਰੀ ਕਰਵਾ ਕੇ ਦਿੱਤੀ ਸੀ ਉਹ ਮਹਾਸ਼ਾਹੀ ਮੇਰੇ ਕਿਤੇ ਕਿਸੇ ਕਾਰਨ ਉਸ ਦਾ ਇੰਤਕਾਲ ਨਹੀਂ ਰਿਕਾਰਡ ਹੋਇਆ ਉਸ ਚੀਜ਼ ਦਾ ਫਾਇਦਾ ਉਠਾ ਕੇ ਉਸ ਮਾਲਕ ਨੇ ਜਿਹੜਾ ਖੜਾ ਸੀ ਮਾਲਕ ਘਰ ਚ ਉਹ ਇਹ ਜਗਾ ਅੱਗੇ ਵੇਚ ਦਿੱਤੀ ਉਨ੍ਹਾਂ ਦੇ ਵਿੱਚੋਂ ਕੁਝ ਜਗ੍ਹਾ 11 ਵਿਸੇ ਸੋਈ ਸਾਹਿਬ ਕਹਿੰਦੇ ਨੇ ਮੈਨੇ ਲਈ ਉਹਨੇ ਹਿੱਸੇ ਦੇ ਮਤਲਬ ਕੋਈ ਮਕਸੂਸ ਜਗ੍ਹਾ ਨਹੀਂ ਲਈ ਤਿੰਨ ਵਿਸੇ ਇੱਕ ਮਾਸਦਰ ਸੂਰਜਪੁਰਾ ਜੀ ਹੁੰਦੀ ਸੀ ਤਿੰਨ ਵਿਸੇ ਸੀ ਉਹਨਾਂ ਨੇ ਲਈ ਤਾਂ ਇਹ ਲੋਕ ਤੰਗ ਕਰਨ ਲੱਗੇ ਮਹਾਸ਼ਾਯ ਜੀ ਨੂੰ ਵੀ ਇਹ ਜਗ੍ਹਾ ਸਾਡੀ ਆ ਸਾਨੂੰ ਕਬਜ਼ਾ ਦੇ ਕੋਈ ਇੰਤਜ਼ਾਰ ਸਾਡੇ ਨਾਲ ਨਾ ਹੋਣ ਕਰਕੇ ਮਹਾਸ਼ਾਯ ਜੀ ਨੇ ਅਦਾਲਤ ਚੋਂ ਦਾ ਕੇਸ ਪਾਇਆ ਵੀ ਸਾਡੀ ਜਗ੍ਹਾ ਹੈ ਅਸੀਂ ਮਾਲਕਾ ਸਾਡਾ ਕਬਜ਼ਾ ਹੈ ਇਹ ਬੰਦੇ ਦਖਲਅੰਦੀ ਕਰਦੇ ਉਹਨਾਂ ਨੇ ਕਨਵਰਸਿਨ ਇੱਕ ਸਾਡੇ ਦੇ ਕੇਸ ਪਾਤਾ ਕਿ 11/28 ਸ਼ੇਅਰ ਦਾ ਕਬਜਾ ਸੂਰਜ ਕਰਨ ਨੂੰ ਕਹਿੰਦੇ ਮੈਨੂੰ ਦਵਾਇਆ ਜਾਵੇ 3/28 ਹਿੱਸੇ ਦਾ ਕਬਜਾ ਸੂਰਜ ਪ੍ਰਕਾਸ਼ ਜੀ ਹਾਂ ਤੇ ਸਾਨੂੰ ਦਵਾਇਆ ਜਾਵੇ ਤਾਂ ਅਦਾਲਤ ਨੇ ਉਰੋਂ ਫੈਸਲਾ ਕਰਤਾ ਕਿ ਇਹਨਾਂ ਨੂੰ 11/28 ਸ਼ੇਅਰ ਦਾ ਕੋਈ ਮਖੂਸ ਨਹੀਂ ਕਿਹਾ ਉਹਨਾਂ ਨੇ ਕਿ 11/28 ਸ਼ੇਅਰ ਦਾ ਕਬਜਾ ਸੂਰਜ ਕਰਨ ਨੂੰ ਦਿੱਤਾ ਜਾਵੇ ਤੇ 3/28 ਦਾ ਜੁਆਇੰਟ ਪレッਸ਼ਰ ਸੂਰਜ ਨੂੰ ਦਿੱਤਾਵੇ ਮਾਰਕ ਉਦੇ ਖਿਲਾਫ ਆਹਮਬਾਗੜ ਨੇ ਅਪੀਲ ਪਾਈ ਤੇ ਰ ਅਪੀਲ ਜਿਹੜੀ ਸੀ ਸਾਡੇ ਆਹਮਬਾਗੜ ਦੇ ਹੱਕ ਚ ਹੋ ਗਈ ਉਥੇ ਮੈਂ ਇਹ ਵੀ ਦੱਸਣਾ ਚਾਹੁੰਗਾ ਵੀ ਸ਼ੁਭ ਮਸਨੇ ਇੱਕ ਕਾਊਂਟਰ ਅਪੀਲ ਪਾਈ ਸਹੂਰ ਵੀ ਸਾਨੂੰ ਫਿਜ਼ੀਕਲ ਪੋゼਸ਼ਨ ਮਿਲਣਾ ਚਾਹੀਦਾ 11 ਮਿਸਬਰ ਦਾ ਤੇ 3 ਮਿਸਬਰ ਦਾ ਉਹਨਾਂ ਦੀ ਉਹ ਕਾਊਂਟਰ ਅਪੀਲ ਖਾਰਜ ਹੋਈ ਕੇਸ ਆਹਮਬਾਗੜ ਦੇ ਹੱਕ ਚ ਹੋਇਆ ਉਸ ਦੇ ਅਗੇਂਸਟ ਉਹਨੂੰ ਸ਼ੁਭ ਕਰਨ ਨੇ ਹਾਈ ਕੋਰਟ ਦੇ ਵਿੱਚ ਅਰਸੇ ਪਾਈ ਹੋਈ ਹੈ ਜਿਹੜੀ ਕਿ ਪਿਛਲੇ 18-19 ਸਾਲ ਤੋਂ ਪੈਂਡਿੰਗ ਹੈ ਉਥੇ ਉਸ ਨੂੰ ਕੋਈ ਸੇ ਨਹੀਂ ਮਿਲੀ ਹੈ ਜੀ ਉਸ ਤੋਂ ਬਾਅਦ ਉਹ ਸਰੂਰ ਵਾਲੇ ਫੈਸਲੇ ਦੇ ਆਧਾਰ ਤੇ ਰਾਮਗੋਬਲ ਹੱਟ ਜੋਸ਼ ਜੀ ਦਾ ਇੰਤਕਾਲ ਵੀ ਹੋ ਗਿਆ। ਸ਼ੁਭਕਰਨ ਨੇ ਉਸ ਦੀ ਅਪੀਲ ਪਾਈ ਤਾਂ ਉਸ ਵੇਲੇ ਦੇ ਡੀਸੀ ਸਾਹਿਬ ਲੱਧੜ ਸਾਹਿਬ ਨੇ ਉਹਦੀ ਅਪੀਲ ਖਾਰਜ ਕੀਤੀ ਔਰ ਇਹ ਫੈਸਲਾ ਕੀਤਾ ਵੀ ਜੋ ਅਦਾਲਤ ਦੇ ਫੈਸਲੇ ਪਰ ਇੰਤਕਾਲ ਹੋਇਆ ਸਹੀ ਹੈਗਾ। ਉਹ ਸ਼ੁਭਕਰਨ ਦਾ ਕਿਸੇ ਮਕਸੂਸ ਜਗ੍ਹਾ ਆਵਾਜ਼ ਕੋਈ ਕਲੇਮ ਨਹੀਂ ਹੈਗਾ। ਔਰ ਉਹ ਉਸ ਤੋਂ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਸ ਵੇਲੇ ਦੇ ਨੂੰ 2002 ਦੇ ਵਿੱਚ ਫਿਰ ਸੰਗਤ ਦਰਸ਼ਨ ਦੇ ਵਿੱਚ 2005 ਦੇ ਵਿੱਚ ਉਸ ਵੇਲੇ ਦੇ ਡੀਜੀਪੀ ਸਾਹਿਬ ਨੂੰ ਉਹ ਰਾਮਬાગ ਦੇ ਖਿਲਾਫ ਦਰਖਾਸਤਾਂ ਦੇ ਚੁੱਕਿਆ ਉਹ ਸਾਰੀਆਂ ਉਹਦੀਆਂ ਦਰਖਾਸਤਾਂ ਦਾਖਲ ਦਫ਼ਤਰ ਹੋ ਇਸ ਆਬਜ਼ਰਵੇਸ਼ਨ ਦੇ ਨਾਲ ਵੀ ਇਹ ਸਾਰੀਆਂ ਦਰਖਾਸਤਾਂ ਗਲਤ ਨੇ ਉਹ ਤਾਂ ਇਹ ਵੀ ਕਹਿੰਦੇ ਵੀ ਰਿਕਾਰਡ ਟੈਂਪਰਡ ਹੈ ਜੀ ਉਹ ਸਾਰੀਆਂ ਉਹਦੀਆਂ ਦਰਖਾਸਤਾਂ ਖਾਰਜ ਹੋ ਗਈਆਂ ਹਾਈ ਕੋਰਟ ਤੋਂ ਕੋਈ ਸਟੇ ਨਹੀਂ ਹੈ ਔਰ ਦੂਜੀ ਗੱਲ ਇਹ ਹੈ ਜੀ ਉਹ ਖਸਰਾ ਨੰਬਰ 97 ਦੇ ਵਿੱਚੋਂ ਕਹਿੰਦੇ ਵੀ ਮੇਰਾ 11 ਵਿਸਵੇ ਦਾ ਮਾਲਕ ਹੈ ਬਾਦ ਅਸੀਂ ਜਿਹੜੀ ਜਗ੍ਹਾ ਦੀ 1962 ਦੇ ਵਿੱਚ ਖਸਰਾ ਨੰਬਰ 97 1 ਬਿੰਗਾ 1 ਵਿਸਵਾ ਉਹ ਤਿਕੋਣ ਦੀ ਸ਼ੇਪ ਚ ਸੀਗੀ ਉਹ ਕਹਿੰਦਾ ਸਾਡੇ ਕੋਲ ਸਾਰੇ ਸਬੂਤ ਨਹੀਂ ਜੀ ਮੈਂ ਬਿਨਾਂ ਸਬੂਤ ਤੋਂ ਕੋਈ ਗੱਲ ਨਹੀਂ ਕਰੂੰਗਾ ਵਕੀਲ ਹੋਣ ਦੇ ਨਾਤੇ ਮੈਂ ਬਿਨਾਂ ਸਬੂਤ ਤੋਂ ਕੋਈ ਗੱਲ ਨਹੀਂ ਕਰੂੰਗਾ ਉਹ ਜਿਹੜਾ ਹੈ 97 ਖਸਰਾ ਨੰਬਰ ਜਿਹੜੀ ਮੈਂ ਗੱਲ ਕਰਦਾ ਉਹਦਾ ਕੁਝ ਰਕਵਾ ਜਿਹੜਾ ਹੈ ਸੜਕ ਚ ਆਇਆ ਹੋਇਆ ਤੇ ਕੁਝ ਰਕਵਾ ਗਦਾਮਾਂ ਦੇ ਵਿੱਚ ਹੈ ਜਿਹੜੇ ਸਾਹਮਣੇ ਐਸਸੀਆਈ ਦੇ ਗਦਾਮ ਨੇ ਹਰ ਇਹ ਤੁਹਾਨੂੰ ਇਹ ਹੀ ਨਹੀਂ ਪਤਾ ਵੀ ਮੇਰੀ 11 ਬਿਸਵੇ ਜਗ੍ਹਾ ਹੈ ਕਿੱਥੇ ਹੈ ਇੱਕ ਇੱਕ ਹੋਰ ਵੱਡੀ ਗੱਲ ਹੈ ਉਸੇ ਵੀ ਕਰ ਦਿੰਦਾ ਉਹ ਕਰਦਾ ਔਰ ਜਿਹੜਾ ਕੋਰਟ 'ਚ ਕੇਸ ਪਾਇਆ ਉਹਨੇ ਕੇਸ 'ਚ ਲਿਖਿਆ ਵੀ ਮੇਰੀ ਜਗ੍ਹਾ ਦੇ ਵਿੱਚ ਰਾਮ ਬਾਗ ਨੇ ਦੁਕਾਨਾਂ ਦੀ ਸਾਰੀ ਕਰ ਲਈ ਉਹਨੇ ਕੋਰਟ 'ਚ ਇਹ ਬੇਨਤੀ ਕੀਤੀ ਵੀ ਇਹ ਦੁਕਾਨਾਂ ਦਾ ਕਿਰਾਇਆ ਅਦਾਲਤ 'ਚ ਜਮ੍ਹਾਂ ਕਰਵਾਇਆ ਜਾਵੇ ਜਦੋਂ ਫੈਸਲਾ ਹੋ ਜਾਈਏ ਜਿਹੜਾ ਬੰਦਾ ਮਾਲਕ ਹੋਣ ਦਿੱਤਾ ਜਾਵੇ ਅਦਾਲਤ ਨੇ ਉਹ ਦਰਖਾਸਤ ਵੀ ਨਹੀਂ ਉਹਦੀ ਮੰਨੀ ਹੈਗੀ ਤੀਜੀ ਗੱਲ ਜਿੱਥੇ ਅਸੀਂ ਹਾਲ ਬਣਾਉਣ ਜਾ ਰਹੇ ਹਾਂ ਇਹ ਸਾਰੇ ਸ਼ਹਿਰ ਨੂੰ ਪਤਾ ਹੈ ਔਰ ਮੇਰੇ ਭਰਾਵਾਂ ਨੂੰ ਵੀ ਪਤਾ ਹੈ ਕਿ ਉੱਥੇ ਮਹਾਸ਼ਾਹ ਜੀ ਵੇਲੇ ਤੋਂ 1980 ਤੋਂ ਪਹਿਲਾਂ ਵੀ ਆ ਸਰਵੈਂਟ ਕੁਆਰਟਰ ਬਣੇ ਹੋਏ ਸੀ ਜਿਹੜੇ ਇੱਥੇ ਮਾਲਕ ਉਹਨਾਂ ਦੀਆਂ ਰੈ ਉਥੇ ਸਿੰਗਲ ਸ਼ਾਪ ਵੀ ਨਹੀਂ ਇੱਕ ਸਿੰਗਲ ਦੁਕਾਨ ਵੀ ਨਹੀਂ ਸੀ ਦੁਕਾਨਾਂ ਉਹ ਕਲੇਮ ਕਰਦਾ ਸੀ ਇੱਥੇ ਜਿਹੜੀਆਂ ਦੁਕਾਨਾਂ ਬਣੀ ਹੋਈਆਂ ਅਸੀਂ ਵੀ ਆ ਤੇ ਉੱਥੇ ਤਾਂ ਇਹ ਜਗ੍ਹਾ ਤੋਂ ਕੋਈ ਕਲੇਮ ਹੀ ਨਹੀਂ ਹੈਗਾ ਸੀ ਇੱਕ ਬਗੀਰ ਸਾਹਿਬ ਅੱਜ ਕੁਝ ਲੋਕਾਂ ਨੇ ਮਤਲਬ ਕਿ ਧਰਨਾ ਲਾਇਆ ਹੈ ਕਾਨੂੰਨ ਪੂਰੀ ਕਰ ਲਈ ਥੋੜੇ ਜੀ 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 ਇੱਕੋ ਜਾਨੋ ਮਾਰਦੇ ਤਾਂ ਭੰਤਿਆਂ ਦੀ ਵੀ ਗੱਲ ਕਰਾਂਗੇ ਤੁਸੀਂ ਬ੍ਰਦਰ ਖੁਦ ਬਹੁਤ ਸਿਆਣੇ ਹੋ ਅਸੀਂ ਸਾਰੇ ਪੜ੍ਹੇ ਲਿਖੇ ਸ਼ਹਿਰ ਦੇ ਮੁਅੱਜ਼ਜ਼ ਬੰਦੇ ਜਿਹੜੇ ਇਸਲਾਮਾਬਾਦ ਦੇ ਮੈਂਬਰ ਆ ਮੈਂ ਖੁਦ ਪ੍ਰੈਕਟਾਈਜ਼ਿੰਗ ਐਡਵੋਕੇਟ ਆ 40 ਸਾਲ ਦੀ ਮੇਰੀ ਵਕਾਲਤ ਹੈ ਮੇਰੇ ਨਾਲ ਬੈਠੇ ਨੇ ਸਾਡੇ ਸ਼੍ਰੀ ਪਵਨ ਕੁਮ ਪ੍ਰਧਾਨ ਜੀ ਸਾਰੇ ਇਹ ਮਿੱਥੋਂ ਵੀ ਪੁਰਾਣੇ ਵਕੀਲ ਨੇ ਢੂਰੀ ਦੇ ਔਰ ਟੈਕਸੀ ਵਕਾਲਤ ਕਰਦੇ ਠੀਕ ਹੈ ਤਾਂ ਕੀ ਮੈਂ ਸਾਬਦਾ ਕੀ ਤੁਸੀਂ ਇਹ ਉਮੀਦ ਕਰ ਸਕਦੇ ਹੋ ਇੱਕ ਪੜ੍ਹੀ ਲਿਖੀ ਜਮਾਤ ਤੋਂ ਵੀ ਅਸੀਂ ਕਿਸੇ ਨੂੰ ਅਜਿਹੇ ਜਾਂ ਕੋਈ ਹੋਛੀ ਹਰਕਤਾਂ ਨੇ ਕੋਈ ਧਮਕੀ ਦੇਵਾਂਗੇ ਅਸੀਂ ਆਪਣੀ ਕਾਨੂੰਨੀ ਲੜਾਈ ਲੜ ਰਹੇ ਹਾਂਗੇ ਠੀਕ ਹੈ ਤਾਂ ਇਹ ਬਿਲਕੁਲ ਬੇਫਜ਼ੂਲ ਗੱਲਾਂ ਮਕਫਜ਼ੂਲ ਗੱਲਾਂ ਨੇ ਜਿਹਦਾ ਕੋਈ ਆਧਾਰ ਨਹੀਂ ਇਹ ਸਿਰਫ ਸਾਨੂੰ ਬਦਨਾਮ ਕਰਨ ਵਾਸਤੇ ਔਰ ਸਾਡੇ ਤੇ ਪ੍ਰੈਸ਼ਰ ਬਣਾਉਣ ਵਾਸਤੇ ਕਿਸੇ ਤਰ੍ਹਾਂ ਵੀ ਇਹ ਪ੍ਰੈਸ਼ਰ ਅਧੀਨ ਮੈਨੂੰ ਜਗ੍ਹਾ ਦੇ ਦੇਣ ਇਹ ਸਭ ਇਹ ਚਾਲਾਂ ਨੇ ਨਾ ਸ਼ਹਿਰ ਦੀ ਜ਼ਰੂਰਤ ਨੂੰ ਮੁਖਰ ਕਰਦੇ ਹੋ ਲੋਕਾਂ ਦੀ ਡਿਮਾਂਡ ਤੇ ਅਸੀਂ ਇਹ ਪਲਾਨਿੰਗ ਸ਼ੁਰੂ ਕੀਤੀ ਤਾਂ ਅਸੀਂ ਸਰਕਾਰ ਨੂੰ ਅਪਰੋਚ ਕੀਤਾ ਵੀ ਸਾਨੂੰ ਇਹਦੇ ਵਾਸਤੇ ਕੁਝ ਨਾ ਕੁਝ ਵਿੱਤੀ ਸਹਾਇਤਾ ਦਿੱਤੀ ਜਾਵੇ ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਪਦਾ ਨਕਸ਼ਾ ਔਰ ਏਸੀ ਐਸਟੀਮੇਟਡ ਕਾਸਟ ਸਾਨੂੰ ਦੇ ਅਸੀਂ ਜਿਹੜਾ ਨਕਸ਼ਾ ਇਹਦਾ ਬਣਵਾਇਆ ਉਹ ਨਕਸ਼ਾ ਅਸੀਂ ਸਰਕਾਰ ਨੂੰ ਭੇਜਿਆ ਔਰ ਉਸ ਦੇ ਨਾਲ ਹੀ ਅਸੀਂ ਇਹਦੀ ਕਾਸਟ ਵੀ ਐਸਟੀਮੇਟ ਭੇਜਿਆ ਸਰਕਾਰ ਨੇ ਉਸ ਨਕਸ਼ੇ ਦੇ ਆਧਾਰ ਤੇ ਉਸ ਨਕਸ਼ੇ ਨੂੰ ਸਹੀ ਮੰਨ ਕੇ ਸਾਨੂੰ 1 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਹੈ ਔਰ ਇਸ ਦੇ ਨਾਲ ਸ਼ਹਿਰ ਵਾਸੀਆਂ ਦਾ ਵੀ ਤਨਮਨ ਤਨ ਨਾਲ ਸਹਿਯੋਗ ਹੈ ਦਾ ਦੂਜੀ ਗੱਲ ਜਦੋਂ ਵੀ ਕਿਤੇ ਕੋਈ ਇਸ ਤਰ੍ਹਾਂ ਦਾ ਧਾਰਮਿਕ ਪ੍ਰੋਜੈਕਟ ਬਣਦਾ ਹੈ ਕੋਈ ਹਾਲ ਬਣਦਾ ਹੈ ਜਦੋਂ ਸਰਕਾਰ ਨੇ ਸਾਡੇ ਉਸ ਨਕਸ਼ੇ ਨੂੰ ਮਨਜ਼ੂਰੀ ਦਿੱਤੀ ਹੈ ਸਰਕਾਰ ਨੇ ਕਰੋੜ ਰੁਪਏ ਦਿੱਤਾ ਸਾਨੂੰ ਹੋਰ ਕਿਸੇ ਮਨਜ਼ੂਰੀ ਦੀ ਲੋੜ ਨਹੀਂ ਹੈ ਹਰੇਕ ਸ਼ਹਿਰ ਦੇ ਵਿੱਚ ਧਾਰਮਿਕ ਇਸੇ ਤਰ੍ਹਾਂ ਜਿਹੜੇ ਸੰਸਥਾਵਾਂ ਦੇ ਹਾਲ ਬਣੇ ਜਾਂ ਹੋਰ ਨੇ ਕਿਸੇ ਦੀ ਕੋਈ ਮਨਜ਼ੂਰੀ ਨਹੀਂ ਹੈ ਪਾਰਕਿੰਗ ਅਲਗ-ਅਲਗ ਹੈ ਸਾਡੇ ਕੋਲ ਸਾਡੀ ਰਾਮਬਗ ਦੀ ਨਿੱਜੀ ਪਾਰਕਿੰਗ ਹੈ ਰੈਸਟੋਰੈਂਟ ਜਦੋਂ ਇਹ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਸਾਰੀ ਇਹਦੀ ਲੇਆਉਟ ਪਲਾਨ ਬਣਿਆ ਤਾਂ ਅਸੀਂ ਡੀਸੀ ਐਸਜੀਓ ਸਾਹਿਬ ਨੂੰ ਵੀ ਇਹ ਗੱਲ ਕਲੀਅਰ ਕੀਤੀ ਵੀ ਸਾਡੇ ਕੋਲ 2 ਬਿੱਗੇ ਜਗ੍ਹਾ ਸਾਡੀ ਰਾਮਬਗ ਦੀ ਪਈ ਹੈ ਜਿਹੇ ਸਾਨੂੰ ਜ਼ਰੂਰਤ ਮਹਿਸੂਸ ਹੋਊਗੀ ਤਾਂ ਅਸੀਂ ਉਸ 2 ਬਿੱਗੇ ਜਗ੍ਹਾ ਦੇ ਵਿੱਚ ਵੀ ਅਸੀਂ ਪਾਰਕਿੰਗ ਦੇ ਨਿੱਜੀ ਆਪਣੀ ਪ੍ਰਾਈਵੇਟ ਬਣਾਵਾਂਗੇ ਅਸੀਂ ਬਾਹਰ ਕਿਸੇ ਵਾਸਤੇ ਕੋਈ ਅਸੁਵਿਧਾ ਬਾਹਰ ਕੋਈ ਬਲੌਕ ਬਲੌਕੇਜ ਟ੍ਰੈਫਿਕ ਦੀ ਉਹ ਵੀ ਅਸੀਂ ਬਾਹਰ پارکਿੰਗ ਦਾ ਹੋਣੀ ਤਾਂ। ਜੀ ਉਹਦੇ ਇੱਕ ਇਹਨਾਂ ਨੇ ਕਿਹਾ ਵੀ ਜਿਹੜੀ ਕਮੇਟੀ ਬਣਦੀ ਹੈ ਜੀ ਕੋਈ ਫੇਅਰ ਨਹੀਂ ਬਣਦੀ ਇਹਦੇ ਚ ਨਾ ਕੋਈ ਪੱਖਪਾਤ ਹੁੰਦਾ ਵੀ ਜਾਂ ਮਹੱਲੇ ਜਾਂ ਕੋਈ ਬੰਦਾ ਲੈ ਲੈਂਦਾ ਹੈ। ਇਹਦੇ ਬਾਰੇ ਕੋਈ ਤੁਹਾਡਾ ਕੀ ਮੇਰੀ ਸੁਣੋ। ਹੰਡਾ ਕੀ ਆ ਤੁਹਾਡੀ ਮੀਟਿੰਗ। ਇਹਦੀ ਮੇਰੀ ਬੇਨਤੀ ਇਹ ਹੈ ਜੀ ਹਰੇਕ ਸ਼ਹਿਰ ਦੇ ਵਿੱਚ ਵੱਖ-ਵੱਖ ਸਮਾਜਿਕ ਕਮੇਟੀਆਂ ਆ ਧਾਰਮਿਕ ਕਮੇਟੀਆਂ ਬਣੀਆਂ ਹੋਈਆਂ ਨੇ। ਤਾਂ ਉੱਥੇ ਜਿਹੜੇ ਨੇ ਮੈਂਬਰ ਲੈ ਜਾਂਦੇ ਨੇ ਕਮੇਟੀ ਵੱਲੋਂ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਔਰ ਸਾਡੇ ਵਿੱਚ ਵੀ ਮੈਂ ਬੇਨਤੀ ਕਰਨੀ ਚਾਹੂਗਾ ਸਾਡੇ ਅੱਥੇ ਜੈਨ ਕਮਿਊਨਿਟੀ ਦੇ ਮੈਂਬਰ ਖੜੇ ਨੇ ਜੀ। ਸਰਦਾਰ ਵਰਸ਼ਨ ਸਿੰਘ ਛਡਿਓਰਾ ਸੁਨਿਆਰ ਕਮੇਟੀ ਉਹ ਸਾਡੇ ਮੈਂਬਰ ਨੇ ਜੀ ਠੀਕ ਹੈ ਸ਼ਹਿਰ ਦੇ ਵਿੱਚੋਂ ਅਸੀਂ ਚੁਣ ਕੇ ਮੈਂਬਰ ਲੈਨੇ ਔਰ ਉਹ ਮੈਂਬਰ ਲੈਨੇ ਜਿਹੜੇ ਕੰਮ ਕਰਦੇ ਹੋਣ ਸਹਿਯੋਗ ਦਿੰਦੇ ਹੋਣ ਨਾ ਕਿ ਨੈਗੇਟਿਵ ਅਪਰੋਚ ਵਾਲੇ ਜਿਹੜੇ ਸਾਡੇ ਮੈਂਬਰ ਨੇ ਇਹਨਾਂ ਦਾ ਕਿਸੇ ਦਾ ਇਸ ਵਿੱਚ ਕੋਈ ਪਰਸਨਲ ਇੰਟਰਸਟ ਨਹੀਂ ਹੈ ਸਾਰੇ ਦਿਨ ਰਾਤ ਇੱਕ ਕਰਕੇ ਇਸ ਸਹਿਯੋਗ ਦਿੰਦੇ ਨੇ ਔਰ ਆਪਣੇ ਤਨਮਨ ਦੇ ਨਾਲ ਨਾਲ ਧਰ ਦਾ ਸਹਿਯੋਗ ਵੀ ਵਕਤ-ਵਕਤ ਦੇ ਦਿੰਦੇ ਨੇ ਸਾਡੇ ਵਕੀਰ ਸਾਹਿਬ ਬੈਠੇ ਨੇ ਇਹਨਾਂ ਨੂੰ ਪਿਛਲੇ 12 ਸਾਲ 13 ਸਾਲ ਤੋਂ ਹੈ ਆਪਣੀ ਪ੍ਰੈਕਟਿਸ ਛੱਡ ਕੇ ਤੇ ਥੋੜੀ ਡੈਡੀਕੇਟੇਡ ਰਾਮ ਬਾਸ ਵਾਸਤੇ ਠੀਕ ਹੈ ਹੁਣ ਵੀ ਇਹਨਾਂ ਨੇ ਮੱਕੇ ਮੈਂ ਰੱਸ਼ਕੀ ਨਹੀਂ ਦੱਸਣਾ ਇਹਨਾਂ ਨੇ ਹੁਣ ਵੀ ਵੱਡੇ ਪੱਧਰ ਮੱਕੇ ਕਾਫੀ ਵਧੀਆ ਮਾਊਂਟ ਦੇਸ਼ ਤੱਕ ਸੱਤਰ ਹਾਲ ਵਾਸਤੇ ਵੀ ਉਹਨਾਂ ਦੀ ਹਾਲ ਵਾਸਤੇ ਵੀ ਆਪਣੇ ਪਰਿਵਾਰ ਬਰੋਦਾਂ ਦਾ